18 ਦਿਨ ਹੋ ਗਏ ਬਈ ਸਰਾਂਂਦ ਨਹਿਰ 'ਚ ਖੜੇ ਆ ਬੰਦਾ ਆ ਪਾਣੀ ਜਿਹੜਾ ਸਾਡਾ ਸਾਨੂੰ ਇਹ ਬਰਤਨ ਦੀ ਆਗਿਆ ਵੀ ਹੈਣੀ ਇਹ ਜੋ ਬਾਲਟੀ ਭਰ ਕੇ ਦਿਖਾਓ ਤੂੰ ਬਾਲਟੀ ਭਰ ਲੈਣਾ ਇਹ ਜੋ ਬਾਲਟੀ ਵੀ ਇੱਕ ਚੂਲੀ ਵੀ ਭਰ ਲੈ ਪਾਕਚਾ ਦਰਜ ਹੋ ਜਾਂਦਾ ਸਾਡੇ ਮੋਟਰਾਂ ਦੇ ਬਿੱਲ ਮਾਫ ਆ ਆਪਾਂ ਨੂੰ ਕੀ ਲੋੜ ਹੈ ਨਹਿਰੀ ਪਾਣੀ ਦੀ ਮੰਗ ਕਰਨ ਦੀ ਖਿਆਲ ਹੀ ਛੜਤਾ ਹੈ ਨਹਿਰੀ ਪਾਣੀ ਦਾ ਸਾਡਾ ਪਾਣੀ ਇਹ ਖੋਹ ਕੇ ਉਹ ਜਾਂਦੀਆਂ ਭਰੀਆਂ ਦਿਖਾਉਂ ਦਿੰਦੇ ਸਾਨੂੰ ਉਹ ਵੀ ਹਰ ਸਾਲ ਪਾਣੀ ਡੂੰਗਾ ਹੋ ਜਾਂਦਾ ਆਪਾਂ ਉਧਰਲੇ ਪਾਣੀ ਦਾ ਖਿਆਲ ਕਰਨ ਲੱਗ ਗਿਆ ਪਾਣੀ ਦਾ ਖਿਆਲ ਛੜਤਾ ਬਾਈ ਕਿਉਂ ਕਿ ਸਾਨੂੰ ਲਾਲਚ ਇਹ ਦੇਤਾ ਵੀ ਤੁਹਾਨੂੰ ਮੋਟਰਾਂ ਦਾ ਬਿੱਲ ਨਹੀਂ ਭਰਨਾ ਪੈਣਾ ਜਿੰਨਾ ਮਰਜ਼ੀ ਪਾਣੀ ਖਿੱਚ ਲਓ ਖਲੋ ਆਹ ਹਾਲਾਤ ਆ ਦੇਖ ਲਓ ਪੰਜਾਬ ਦੇ ਪਾਣੀ ਦੇ ਪੰਜਾਬ ਦੀਆਂ ਨਹਿਰਾਂ ਸੂਏ ਕਸੀਆਂ ਸਾਰੇ ਬੰਦ ਪਏ ਆ ਜਦੋਂ ਪਾਣੀ ਦੀ ਲੋੜ ਆ ਪੰਜਾਬ ਨੂੰ ਉਦੋਂ ਨਹੀਂ ਪਾਣੀ ਦਿੱਤਾ ਜਾ ਰਿਹਾ ਜਦੋਂ ਮੀਂਹ ਪੈਣ ਲੱਗ ਕੇ ਉਦੋਂ ਪੂਰੀਆਂ ਭਰੀਆਂ ਵਗਣਗੀਆਂ ਆਹ ਦੇਖ ਲਓ ਰਾਜਸਥਾਨ ਨੂੰ ਜਾਂਦੀਆਂ ਨਹਿਰਾਂ ਕੀ ਜਿਹੜੇ ਮੈਂ ਗੱਲ ਪੁੱਛਣਾ ਚਾਹੁੰਨਾ ਪੰਜਾਬ ਦੇ ਮੁੱਖ ਮੰਤਰੀ ਤੋਂ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਤੋਂ ਪੰਜਾਬ ਦੇ ਨਵੇਂ ਬਣੇ ਐਮਪੀਆ ਤੋਂ ਕਿ ਇਹ ਮੁੱਦਾ ਪੰਜਾਬ ਦੀ ਪਾਰਲੀਮੈਂਟ ਦੇ ਵਿੱਚ ਉਹ ਐਮਪੀ ਠਾਉਣਗੇ ਉਹ ਕੋਈ ਰਹਿਣੇ ਨਹੀਂ ਧਰਤੀ ਤਬਾਹ ਹੋ ਗਈ ਬੰਦਰ ਹੋ ਗਈ ਕੋਈ ਜਾਉਂਦਾ ਨਹੀਂ ਰਹਿਣਾ ਫਿਰ ਨਾ ਫਸਲ ਤੇ ਨਾ نسل ਕੀ ਬਚੂਗਾ ਇਸੇ ਹੁਣ ਮੈਂ ਦੇ ਦਾਂ ਤੁਹਾਡੇ ਜਿੱਟਾਏ ਹੋਏ 13 ਤੇ 14ਵਾਂ ਚੰਡੀਗੜ੍ਹਾ ਕਿਹੜਾ ਬੰਦਾ ਜਾ ਕੇ ਆਇਆ ਮਰਤਪਾਲ ਸੰਵਾਰ ਆ ਗਿਆ ਮੈਨੂੰ ਉਮੀਦ ਆ ਉਹ ਇਹ ਗੱਲ ਕਰੂਗਾ ਪੰਜਾਬ ਦੀ ਭਾਈ ਸਰਵਜੀਤ ਸਿੰਘ ਨੇ ਜਿਤਾਇਆ ਉਹ ਗੱਲ ਕਰ ਸਕਦਾ ਹੈ ਬਾਕੀ ਆਪਾਂ ਦੇਖਾਂਗੇ ਜਿਹੜੇ ਦੂਜੇ ਜਿਤਾਏ ਆ 11 12 ਉਹ ਥੋੜੀ ਗੱਲ ਕਰਦੇ ਸਰਾਂ ਅੰਦਰ ਨਹਿਰ 'ਚ ਖੜੇ ਆ ਬੰਦਾ ਆ ਦੇਖ ਲੋ ਨਿਗਾਹ ਪਾੜ ਦੀਆ ਖੜ ਕੇ ਨਹਿਰ ਦੇ ਇੱਕ ਪਾਸੇ ਪੂਰਾ ਇੱਕ ਦਰਿਆ ਕੱਲੀ ਇੰਦਰਾ ਗਾਂਧੀ ਨਹਿਰ ਚ ਪਾ ਕੇ ਰਾਸਤਾ ਨੂੰ ਦਿੱਤਾ ਜਾ ਰਿਹਾ ਤੇ ਪੰਜਾਬ ਦੀ ਬਰਬਾਦੀ ਦੀਆਂ ਕਹਾਣੀਆਂ ਅੱਜ 18 ਦਿਨ ਹੋ ਗਏ ਬਾਈ ਸਰਹੰਦ ਨਹਿਰ ਚ ਖੜੇ ਆ ਬੰਦ ਆ ਸੁਵੇ ਸੁੱਕੇ ਪਿਆ ਨਹਿਰਾ ਬੰਦ ਆ ਥੱਲੋਂ ਪਾਣੀ ਖਿੱਚੀ ਜਾਂਦੇ ਲੋਕ ਝੋਨਾ ਲਾਈ ਜਾਂਦੇ ਆ ਪੰਜਾਬ ਦਾ ਮੁੱਖ ਮੰਤਰੀ ਕਹਿੰਦਾ ਮੈਂ ਧਰਤੀ ਦੇ ਚੱਪੇ ਚੱਪੇ ਦੇ ਨਹਿਰੀ ਪਾਣੀ ਪਹਚਾਤਾ ਸਾਡੀਆਂ ਨਹਿਰਾਂ ਸਾਲ ਦੇ 6-6 ਮਹੀਨੇ 4-4 ਮਹੀਨੇ ਬੰਦ ਹੀ ਰਹਿੰਦੀਆਂ ਜਦੋਂ ਪਾਣੀ ਲੋੜ ਆ ਪਾਣੀ ਮਿਲਦਾ ਨਹੀਂ ਬਾਕੀ ਸਾਡੂ ਲੋੜ ਹੀ ਨਹੀਂ ਸਾਡੇ ਮੋਟਰਾਂ ਦੇ ਬਿੱਲ ਮਾਫ ਆ ਆਪਾਂ ਨੂੰ ਕੀ ਲੋੜ ਆ ਨਹਿਰੀ ਪਾਣੀ ਦੀ ਮੰਗ ਕਰਨ ਦੀ ਖਿਆਲ ਹੀ ਛੜਤਾ ਹੀ ਨਹਿਰੀ ਪਾਣੀ ਦਾ ਸਾਡਾ ਪਾਣੀ ਇਹ ਖੋ ਕੇ ਉਹ ਜਾਂਦੀਆਂ ਭਰੀਆਂ ਦਿਖਾਉਂ ਦਿੰਦੇ ਸਾਨੂੰ ਉਹ ਵੀ ਨੱਕੋ ਨੱਕ ਭਰੀਆਂ ਜਾਂਦੀਆਂ ਜਿੰਨਾ ਸਾਲ ਚ ਕਦੇ ਬੰਦੀ ਨਹੀਂ ਆਉਂਦੀ ਸਾਰਾ ਸਾਰਾ ਸਾਲਾਂ ਉੱਤੋਂ ਦੀ ਹੋ ਕੇ ਵਗਦੀਆਂ ਨੇ ਇਹ ਹਾਲਾਤ ਆ ਪੰਜਾਬ ਦੇ ਪਾਣੀ ਦੇ ਜਿਹੜੀ ਹਾਂਕਾਲ ਅੱਜ ਮੱਚੀ ਪਈ ਐ ਬੀਰੋਪੜ ਜ਼ਿਲ੍ਹੇ ਦੇ ਪਿੰਡਾਂ 'ਚ ਫਤੇਗੜ ਸਾਧ ਜ਼ਿਲ੍ਹੇ ਦੇ ਪਿੰਡਾਂ 'ਚ ਪਾਣੀ ਮੁਕਤ ਲਿਆ ਧਰਤੀ ਹੇਠੋਂ ਹਰ ਸਾਲ ਪਾਣੀ ਡੂੰਗਾ ਹੋ ਜਾਂਦਾ ਆਪਾਂ ਉਧਰਲੇ ਪਾਣੀ ਦਾ ਖਿਆਲ ਕਰਨ ਲੱਗ ਗਿਆ ਪਾਣੀ ਦਾ ਖਿਆਲ ਛੜਤਾ ਬਾਈ ਕਿਉਂ ਕਿ ਸਾਨੂੰ ਲਾਲਚ ਇਹ ਦੇਤਾ ਵੀ ਤੁਹਾਨੂੰ ਮੋਟਰਾਂ ਦਾ ਬਿੱਲ ਨਹੀਂ ਭਰਨਾ ਪੈਣਾ ਜਿੰਨਾ ਮਰਜ਼ੀ ਪਾਣੀ ਖਿੱਚ ਲਓ ਥੱਲੋ ਆਹ ਹਾਲਾਤ ਆ ਦੇਖ ਲਓ ਪੰਜਾਬ ਦੇ ਪਾਣੀ ਦੇ ਆ ਸੂਏ ਆ ਦੇਖ ਲਓ ਬੰਦ ਪਏ ਆ ਸਾਰੇ ਸਾਰੇ ਪੰਜਾਬ ਦੀ ਬੰਦ ਪਏ ਆ ਜਦੋਂ ਲੋੜ ਨਹੀਂ ਹੋਣੀ ਮੀਹ ਹੱਬੜੀ ਉਦੋਂ ਆਇਆ ਉਤੋਂ ਦੀ ਪੁੱਛਲ ਨਗੇ ਇਹ ਉਦੋਂ ਲੋੜ ਨਹੀਂ ਉਦੋਂ ਬਾਧੂ ਪਾਣੀ ਇਹਨਾਂ ਚ ਵਗਣਾ ਹੋਏ ਲੋੜ ਆ ਹੁਣੇ ਬੰਦ ਪਏ ਪੰਜਾਬ ਦੀਆਂ ਨਹਿਰਾਂ ਸੂਏ ਕੱਸੀਆਂ ਸਾਰੇ ਬੰਦ ਪਏ ਆ ਜਦੋਂ ਪਾਣੀ ਦੀ ਲੋੜ ਆ ਪੰਜਾਬ ਨੂੰ ਉਦੋਂ ਨਹੀਂ ਪਾਣੀ ਦਿੱਤਾ ਯਾਰ ਜਦੋਂ ਮੀਂਹ ਪੈਣ ਲੱਗ ਕੇ ਉਦੋਂ ਪੂਰੀਆਂ ਭਰੀਆਂ ਵਗਣਗੀਆਂ ਆਹ ਦੇਖ ਲੋ ਰਾਜਸਥਾਨ ਨੂੰ ਜਾਂਦੀ ਨਹਿਰ ਆ ਇੰਦਰਾ ਗਾਂਧੀ ਨਹਿਰ ਆ ਆ ਦੇਖ ਲੋ ਨਿਗਾਹ ਪਾੜਦੀ ਆ ਖੜ ਕੇ ਨਹਿਰ ਦੇ ਇੱਕ ਪਾਸੇ ਪੂਰਾ ਇੱਕ ਦਰਿਆ ਕੱਲੀ ਇੰਦਰਾਂ ਗਾਂਧੀ ਨਹਿਰ ਚ ਪਾ ਕੇ ਰਾਸਤਾ ਨੂੰ ਦਿੱਤਾ ਜਾ ਰਿਹਾ ਤੇ ਇਹ ਨਹਿਰ ਦੇ ਵਿੱਚ ਕਦੇ ਬੰਦੀ ਨਹੀਂ ਆਉਂਦੀ ਇਹ ਸਾਰਾ ਸਾਲ ਐਂ ਵਗੀ ਜਾਂਦੀ ਆ ਇੱਕ ਨਹੀਂ ਤਿੰਨ ਨਹਿਰਾਂ ਜਾਂਦੀਆਂ ਰਾਸਤਾ ਨੂੰ ਭਰ ਕੇ ਹੀ ਕਦੇ ਬੰਦੀ ਨਹੀਂ ਆਉਂਦੀ ਕੀ ਜਿਹੜੇ ਮੈਂ ਗੱਲ ਪੁੱਛਣਾ ਚਾਹੁੰਨਾ ਪੰਜਾਬ ਦੇ ਮੁੱਖ ਮੰਤਰੀ ਤੋਂ ਪੰਜਾਬ ਦੀਆਂ ਕਿਸਾਨ ਜਿਹਦੇ ਬੰਦੀਆਂ ਤੋਂ ਪੰਜਾਬ ਦੇ ਨਵੇਂ ਬਣੇ ਐਮਪੀਆ ਤੋਂ ਕਿ ਇਹ ਮੁੱਦਾ ਪੰਜਾਬ ਦੀ ਪਾਰਲੀਮੈਂਟ ਦੇ ਵਿੱਚ ਉਹ ਐਮਪੀ ਠਾਉਣਗੇ ਜਿਹੜੇ ਜਿੱਤ ਕੇ ਪੰਜਾਬ ਚ ਗਏ ਆ ਵੀ ਜਿਹੜੀ ਲੁੱਟ ਪੰਜਾਬ ਦੀ 47 ਤੋਂ ਲੈ ਕੇ ਹੋ ਰਹੀ ਆ ਪੰਜਾਬ ਦੇ ਹੀਠੋ ਧਰਤੀ ਦੇ ਥੱਲੋਂ ਪਾਣੀ ਮੁੱਕੀ ਜਾਂਦਾ ਅਸੀਂ ਥੱਲੋਂ ਪਾਣੀ ਖਿੱਚੀ ਜਾਂਦੇ ਆ ਆ ਪਾਣੀ ਜਿਹੜਾ ਸਾਡਾ ਸਾਨੂੰ ਇਹ ਬਰਤਨ ਦੀ ਆਗਿਆ ਵੀ ਹੈ ਨਹੀਂ ਇਹ ਜੋ ਬਾਲਟੀ ਭਰ ਕੇ ਦਿਖਾਓ ਕੋਈ ਬਾਲਟੀ ਭਰ ਲੈਣਾ ਇਹ ਜੋ ਬਾਲਟੀ ਵੀ ਇੱਕ ਚੂਲੀ ਵੀ ਭਰ ਲੈ ਪਰਚਾ ਦਰਜ ਹੋ ਜਾਂਦਾ ਆਂ ਰਾਸਤਾ ਨੂੰ ਜਾਂਦੀ ਨਹਿਰ ਪਰਚਾ ਦਰਜ ਇੱਕ ਬਾਲਟੀ ਪਾਣੀ ਦੀ ਵਿੱਚੋਂ ਭਰਦੀ ਇਹ ਇਹ ਪਾਣੀ ਪੰਜਾਬ ਦਾ ਹੈ ਪਾਣੀ ਨਹੀਂ ਪੰਜਾਬ ਦਾ ਖੂਨ ਜਾਂਦਾ ਆਹ ਇੱਕ ਚੀਰ ਕੇ ਪੰਜਾਬ ਦੀ ਧਰਤੀ ਰੁੱਤੋਂ ਨਹੀਂ ਪੰਜਾਬ ਦਾ ਖੂਨ ਜਾ ਰਿਹਾ ਆ ਪੰਜਾਬ ਦੀਆਂ ਨਸਲਾਂ ਦਾ ਆਉਣ ਵਾਲਾ ਖੂਨ ਜਾ ਰਿਹਾ ਬਾਈ ਹੁਣ ਕੀ ਇਹ ਸਾਡੇ ਐਮਪੀ ਜਿਹੜੇ ਜਿਤਾ ਕੇ ਪੰਜਾਬ ਦੇ ਲੋਕੋ ਭੇਜਿਆ ਤੁਸੀਂ ਕੀ ਆਵਾਜ਼ ਠਾਉਣਗੇ ਵੀ ਇਹ ਪਾਣੀ ਤੇ ਪੰਜਾਬ ਦਾ ਹੱਕ ਆ ਅੱਜ ਥੱਲੋਂ ਮਕਾ ਲੋ ਪਾਣੀ ਠੀਕ ਆ ਲੋੜ ਹੀ ਨਹੀਂ ਜੇ ਇਹ ਬੰਦਗਾਲ ਤੁਹਾਨੂੰ ਵੀ ਪੀਲ ਕਰਦਾ ਆਹ ਮੁੱਦੇ ਰੱਖੋ ਸਰਦੈ ਛੋਟੀਆਂ ਛੋਟੀਆਂ ਗੱਲਾਂ ਪਿੱਛੇ ਆਪਾਂ ਲੜਨਾ ਆਹ ਮੁੱਦਾ ਰੱਖੋ ਸੈਂਟਰ ਨਾਲ ਲੜੋ ਅੜੋ ਜਿੱਥੇ ਆਪਾਂ ਐਮਐਸਪੀ ਦੇ ਪਿੱਛੇ ਲੜਦੇ ਆ ਉਥੇ ਆ ਮੁੱਦਾ ਸਭ ਤੋਂ ਗੰਭੀਰ ਆ ਜੇ ਪਾਣੀ ਨਾ ਬਚਿਆ ਪਾਣੀ ਨਾ ਹੋਇਆ ਖਰਤੀ ਬੰਜਰ ਹੋ ਗਈ ਕਿਹੜੀਆਂ ਫਸਲਾਂ ਹੋਣੀਆਂ ਕਿਹੜੀਆਂ ਐਮਐਸਪੀਆਂ ਅਸੀਂ ਲੈਣੀਆਂ ਨੇ ਕਿਹੜੀਆਂ ਹਰਗ ਨਸਲ ਅੱਠ ਜਾਂਦੀਆਂ ਰਹਿਣੀਆਂ ਨੇ ਉਹ ਕੋਈ ਰਹਿਣੇ ਨਹੀਂ ਖਰਤੀ ਤਬਾਹ ਹੋ ਗਈ ਬੰਜਰ ਹੋ ਗਈ ਕੋਈ ਜਿਉਂਦਾ ਨਹੀਂ ਰਹਿਣਾ ਫਿਰ ਨਾ ਫਸਲ ਤੇ ਨਾ ਨਸਲ ਕੀ ਬਟੂਗਾ ਇੱਥੇ ਸੋ ਜਿਹੜੀ ਗੱਲ ਤੇ ਲੜਨ ਦੀ ਲੋੜ ਆ ਪੰਜਾਬ ਦੇ ਲੋਕੋ ਬੜੇ ਜਲਦੇ ਕਲਪੜੇ ਫਸਦੇ ਆ ਓਏ ਅੱਜ ਦੀ ਖਬਰ ਆ ਕਈ ਫੁੱਟ ਪਾਣੀ 15 ਫੁੱਟ ਪਾਣੀ ਥੱਲੇ ਵਗਿਆ ਇਸ ਸਾਲ 15 ਫੁੱਟ ਪਾਣੀ ਪੰਜਾਬ ਦੇ ਬਕਬਾ ਜਿਲ੍ਹਿਆਂ ਦੇ ਵਿੱਚ ਵਾਤਾਵਰਨ ਦੀ ਇਹੋ ਪਾਣੀ ਬਕਰਿਆ ਬਾਈ ਸੋਨੂ ਆ ਦੇਡਾ ਫਰੀ ਦਾ ਲਾਲਚ ਮੁਫਤ ਦੀ ਬਿਜਲੀ ਕਰਕੇ ਚੱਕੋ ਥੱਲੋ ਮਕਾ ਦੋ ਆ 5 ਲੱਖ ਆਲਿ ਛੱਡ ਦੋ ਆ ਜਾਂਦਾ ਤੁਹਾਡਾ ਮੇਰਾ ਆ ਅਮਰ ਤੁਹਾਡਾ ਸਰਬਤ ਆ ਜਾਂਦੀ ਏ ਤੁਹਾਡੀ ਨਿਰੀ ਤੁਹਾਡੀ ਜ਼ਿੰਦਗੀ ਜਾਂਦੀ ਆ ਦੇਖੋ ਆ ਪਾਣੀ ਜੀ ਕੋ ਰੀਸ ਕਰੂਗਾ ਥੰੜਾ ਪਾਣੀ ਇਹਦਾ ਨਿਰਾਖਾ ਹੋਵਾ ਜ਼ਮੀਨ ਨੂੰ ਇਹ ਪਾਣੀ ਦੀ ਗੱਲ ਕਰਦੇ ਆਂ ਸੀ ਲੰਬੇ ਸਮੇਂ ਤੋਂ ਫਿਰ ਮੈਨੂੰ ਦੁੱਖ ਲੱਗਦਾ ਵੀ ਜੇਕਰ ਤੁਸੀਂ ਦਿਟਾਇਆ ਹੁੰਦਾ ਲੋਕੋ ਆਹ ਗੱਲਾਂ ਮੈਂ ਕਰਨੀਆਂ ਹੀ ਜਾ ਕੇ ਹੁਣ ਮੈਂ ਦੇ ਦਾਂ ਤੁਹਾਡੇ ਦਿਟਾਏ ਹੋਏ 13 ਤੇ 14ਵਾਂ ਚੰਦੀਰ ਵਾਲਾ ਜਿਹੜਾ ਬੰਦਾ ਜਾ ਕੇ ਭਾਈ ਅਮਰਪਾਲ ਸਿੰਘ ਬਾਹਰ ਆ ਗਿਆ ਮੈਨੂੰ ਉਮੀਦ ਆ ਉਹ ਇਹ ਗੱਲ ਕਰੂਗਾ ਪੰਜਾਬ ਦੀ ਭਾਈ ਸਰਬਜੀਤ ਸਿੰਘ ਤੁਸੀਂ ਦਿਟਾਇਆ ਉਹ ਗੱਲ ਕਰ ਸਕਦਾ ਹੈ ਬਾਕੀ ਆਪਾਂ ਦੇਖਾਂਗੇ ਜਿਹੜੇ ਦੂਜੇ ਦਿਟਾਏ ਆ 11 12 ਉਹ ਛੋਟੀ ਗੱਲ ਕਰਦੇ ਮੈਂ ਕਿਹਾ ਆਹਾ ਉਹ ਯਾਰ ਕਿਸੇ ਸਾਹਬ ਨਾਲੋਂ ਉਹ ਸਾਡੇ ਨਾ ਮਹਿਰਾ ਬੰਦ ਪਈਆਂ ਸੂਏ ਸੁੱਕੇ ਪਈਆਂ ਸੱਲੋ ਲੋਕ ਪਾਣੀ ਖਿੱਚੀ ਜਾਂਦਾ ਝੋਨਾ ਲਾਉਣ ਲੱਗ ਕੇ ਲੋਕ ਚਾਰ ਪੰਜ ਮਿੰਟ ਪਹਿਲੇ ਸ਼ੁਰੂ ਕਰਤਾ ਲੋਕਾਂ ਨੇ ਮੀਂਹ ਪੈਂਦਾ ਨਹੀਂ ਬੁਰਾ ਹਾਲਾ ਹਾਂਕਰ ਮੱਚੀ ਪਈਆ ਗਰਮੀ ਇੰਨੀ ਬਧੀ ਪਈਆ ਆ ਸਾਡਾ ਪਾਣੀ ਆ ਜਾਂਦਾ ਕੋਈ ਬੰਦਾ ਦੱਸ ਦੋ ਕਿਹੜਾ ਬੰਦਾ ਇਸ ਗੱਲ ਦੇ ਉੱਤੇ ਬੋਲ ਰਿਹਾ ਕਿਹੜਾ ਬੰਦਾ ਫਿਕਰਮੰਦ ਆ ਕਿਹੜਾ ਇੰਨਾ ਪਾਣੀ ਇਹਦਾ ਕੋਈ ਮੁੱਲ ਨਹੀਂ ਕੋਈ ਪੈਸਾ ਨਹੀਂ 24 ਤੋਂ ਲੈ ਕੇ ਪਾਣੀ ਇਹੀ ਜਾਈ ਜਾਂਦਾ ਕਿਹੜਾ ਦੁਨੀਆਂ ਦਾ ਰੈ ਪ੍ਰਿੰਕੂਨ ਕਹਿੰਦਾ ਇਹੜਾ ਅੰਤਰਰਾਸ਼ਟਰੀ ਕਾਨੂੰਨ ਕਹਿੰਦਾ ਕਿ ਐਵੇਂ ਪਾਣੀ ਲੁੱਟ ਹੁੰਦੀ ਹੋਵੇ ਕਿਸੇ ਧਰਤੀ ਦੀ ਪਰ ਨਹੀਂ ਆਪਾਂ ਨੂੰ ਲੋੜ ਨਹੀਂ ਆਪਾਂ ਅੱਖਾਂ ਮੀਟ ਕੇ ਸੁੱਤੇ ਕੋਈ ਦਲ ਨਹੀਂ